ਹਾਂ ਜੀ ਕੀ ਨਾਮ ਤੁਹਾਡਾ? ਉਨੀ ਇਤ ਰੋੜਾ ਜੀ। ਅੱਜ ਕੀ ਗੱਲਬਾਤ ਹੈ ਕਿ ਅੱਜ ਸਰ ਰੇੜੀਆਂ ਵਾਲੇ ਇੱਥੇ ਇਕੱਠੇ ਹੋਏ ਆ। ਭਾਜੀ ਆਪਾਂ ਇਸ ਕਰਕੇ ਇਕੱਠੇ ਹੋਏ ਆ ਜੀ ਸਾਡੇ ਰੇੜੀਆਂ ਨੂੰ ਬਲਿਆਂ ਨੂੰ ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਆ ਜੀ। ਕਿਉਂ ਰੇੜੀਆਂ ਦੇ ਆਪਾਂ ਚਲਾ ਰਹੇ ਆ ਸਾਨੂੰ ਘਰੋਂ ਆਪਾਂ ਬਹੁਤੀ ਮਾਰੇ ਘਰ ਦੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ। ਕਿ ਰੇੜੀਆਂ ਵਾਲੇ ਮਾਲ ਲੱਦ ਕੇ ਲੈ ਕੇ ਜਾਂਦੇ ਆ ਸਾਨੂੰ ਪੁਲਿਸ ਵਾਲੇ ਜਿੱਥੇ ਉੱਥੇ ਰੋਕ ਲੈਂਦੇ ਨੇ ਜਿੱਥੇ ਨਕਾ ਲੱਗਾ ਹੁੰਦਾ ਹੈ ਰੋਕ ਲੈਂਦੇ ਨੇ। ਉਹ ਰੋਕ ਕੇ ਕਹਿੰਦੇ ਕਿ ਇਹ ਤੁਹਾਨੂੰ ਸਟੇ ਆਰਡਰ ਆਇਆ ਹੈ ਕਿ ਗੱਡੀਆਂ ਬੋਨ ਦੀ ਹਟਾਇਦਾ ਦਿੱਤੀ ਵੱਡੀ ਗੱਡੀ ਲੈਣ ਦੀ ਤੇ ਹਿੰਮਤ ਹੈ ਨਹੀਂ ਆਪਾਂ ਛੋਟੇ ਜੇ ਮੋਟਰਸਾਈਕਲ ਮਗਰ ਇੱਕ ਜਗੜ ਬਣਾਇਆ ਕਿ ਛੋਟੇ-ਮੋਟੇ ਕੰਮ ਕਰ ਸਕਦੇ ਆ ਤੇ ਲੇਕਿਨ ਇਹ ਸਾਨੂੰ ਅੰਨਾ ਕੋ ਪਰੇਸ਼ਾਨ ਕਰਦਾ ਵਾ ਕਿ ਆਪਾਂ ਘਰੋਂ ਹੀ ਨਹੀਂ ਨਿਕਲ ਸਕਦੇ ਕਿਉਂ ਆਪਾਂ ਐਨੇ ਦੇ ਸਿਰੋ ਤੇ ਰੋਟੀ ਖਾਣੀ ਆ ਸਾਡਾ ਦਾਲ ਫੁਲਕਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਵਾ ਤੇ ਜੇ ਸਾਨੂੰ ਸਾਰੇ ਵੀਰ ਭਰਾਵਾਂ ਨੂੰ ਤੰਗ ਕੀਤਾ ਜਾਵੇਗਾ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ ਇੱਕ ਤੇ ਅੰਨਾ ਕੋ ਨਸ਼ਾ ਅੰਬਰ ਸਰ ਵੱਧ ਗਿਆ ਵਾ ਉਹਨੇ ਕੋ ਫੜਿਆ ਨਹੀਂ ਜਾ ਰਿਹਾ ਸਾਡੇ ਗਰੀਬ ਭਰਾਵਾਂ ਨੂੰ ਫੜ ਕੇ ਤੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਤੋਂ ਵੀ ਬੇਦਖਲ ਕਰ ਹੀ ਜਾਂਦੇ ਆ ਇਸ ਕਰਕੇ ਬੇਨਤੀ ਹੈ ਵਾ ਕਿ ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ ਜਿਹਨੇ ਵੀਰ ਭਰਾਵਾ ਕੋ ਤਾਗਈ ਨਹੀਂ ਹਗੇ ਉਹ ਗੱਡੀਆਂ ਫੜ ਕੇ ਤੇ ਉਹਨੇ ਦੇ ਕਾਗਜ਼ ਚੈੱਕ ਕਰਕੇ ਤੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ ਬਾਕੀ ਬੇਨਤੀ ਹੈ ਕਿ ਸਾਰੇ ਭਰਾਵਾ ਨੂੰ ਇਹ ਗੱਡੀਆਂ ਚਲਾਣ ਦਿੱਤੀ ਤੇ ਅਨੁਮਤੀ ਦਿੱਤੀ ਜਾਵੇ ਤੇ ਕਿਸੇ ਨੂੰ ਰੋਕਿਆ ਨਾ ਜਾਵੇ ਆ ਅਕਸਰ ਦੇਖਿਆ ਜਾਂਦਾ ਕਿ ਟ੍ਰਾਂਸਪੋਰਟ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਜਿਹੜੇ ਜੁਗਾੜੀ ਰੈਡੀ ਵਾਲੇ ਨੇ ਉਹਨਾਂ ਕਰਕੇ ਉਹਨਾਂ ਦੇ ਕੰਮ ਵਿੱਚ ਘਾਟਾ ਪੈ ਰਿਹਾ ਉਹਨਾਂ ਨੂੰ ਕੰਮ ਨਹੀਂ ਮਿਲਦਾ ਉਹਨਾਂ ਵੱਲੋਂ ਇਤਰਾਜ਼ ਕਰ ਕਿਤੇ ਜੀ ਪਾਜੀ ਵੇਖੋ ਜੀ ਤੋ ਉਹਨੇ ਦੇਖੋ ਬੇਨਤੀ ਹੈ ਵੈ ਕਿ ਜਗਾੜੂ ਇਸ ਕਰਕੇ ਬਣਾਇਆ ਕਿ ਵੱਡੇ ਗੱਡੀਆਂ ਆਪਾਂ ਚਲਾ ਨਹੀਂ ਸਕਦੇ ਛੋਟੀਆਂ ਗੱਡੀਆਂ ਇਸ ਕਰਕੇ ਚਲਾ ਰਹੇ ਆ ਕਿ ਸਾਡੇ ਕੋਲ ਕਿ ਚਲੋ ਮਾੜਾ ਮੋਟਾ ਮਾਲ ਢੋ ਸਕਦੇ ਆ ਤੇ ਜੇ ਸਾਨੂੰ ਇਹ ਵੀ ਗੱਡੀਆਂ ਨਹੀਂ ਚਲਾਣ ਦਿੱਤੇ ਜਾਵਾਂਗੇ ਤੇ ਆਪਾਂ ਰੋਟੀ ਕਿੱਥੇ ਖਾਵਾਂਗੇ ਪਰ ਵੱਡੇ ਟਰਾਂਸਪੋਰਟਰ ਤਾਂ ਕਹਿੰਦੇ ਨੇ ਅਸੀਂ ਟੈਕਸ ਵੀ ਭਰਦੇ ਆ ਖਰਚਾ ਵੀ ਕਰਦੇ ਆ ਵੱਡੀਆਂ ਗੱਡੀਆਂ ਵੀ ਖਰੀਦਦੇ ਆ ਪਰ ਜਿਹੜੇ ਜੁਗਾੜੂ ਡੇਡੀ ਵਾਲੇ ਨਾ ਤਾਂ ਟੈਕਸ ਦਿੰਦੇ ਨੇ ਤੇ ਨਾਰਮਲੀ ਉਹ ਜੁਗਾੜੂ ਲਾ ਕੇ ਦੇ ਕੰਮ ਕਰ ਵੱਧ ਤੋਂ ਵੱਧ ਕਰਦੇ ਨੇ ਜਿਹੜਾ ਭਾਰ ਹੈ ਉਹ ਵੱਧ ਤੋਂ ਟੋਇਆ ਪਾਜੀ ਭਾਰ ਉਹ ਆਪਣੇ ਸਿਸਟਮ ਨਾਲ ਜਿੰਨਾ ਕੋ ਉੱਤੇ ਲਾਗੂ ਆ ਉਹਨਾਂ ਕੋ ਲੱਦਿਆ ਜਾਵੇ ਵੱਧ ਨਾਲ ਲੱਦਿਆ ਜਾਵੇ ਕਿਉਂ ਕਿਸੇ ਦਾ ਨੁਕਸਾਨ ਹੋਵੇ ਜਾਨ ਦੀ ਹਾਨੀ ਹੋਵੇ ਉੱਤ ਨਾਲੋਂ ਚੰਗਾ ਕਿ ਮਾਲ ਥੋੜਾ ਹਿਸਾਬ ਦਾ ਸਿਸਟਮ ਪਾਇਆ ਜਾਵੇ ਲੱਗਦਾ ਨੇ ਕਿ ਤਾਰੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਦਾਇਰੇ ਦੇ ਵਿੱਚ ਕੰਮ ਕਰਨਾ ਸਗੋ ਵਜਿਆ ਵੈ ਜੀ ਪਤਾ ਹੀ ਗੱਲ ਹੈ ਦਾਇਰੇ ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵੈ ਤੇ RAM nal ਬੰਦਾ ਭਾਜੀ ਵਜਨ ਘੱਟ ਹੋਏਗਾ ਤੇ RAM nal ਗੱਡੀ ਬੰਦਾ ਥੋੜੀ ਉੱਥੇ ਮਾਲ ਲੈ ਕੇ ਜਾ ਸਕਦਾ ਹੈ ਜੀ ਰੋਜ਼ ਪ੍ਰਦਰਸ਼ਨ ਕਰ ਰਹੇ ਹੋ ਕੋਈ ਮੰਗ ਪੱਤਰ ਕਿਸ ਨੂੰ ਦਿੱਤਾ ਹੈ ਤੇ ਕੋਈ ਅਧਿਕਾਰੀ ਨੂੰ ਪਹੁੰਚਿਆ ਇੱਥੇ ਕੋਈ ਜਾਂ ਕਿਸ ਨੂੰ ਤੁਸੀਂ ਅਧਿਕਾਰੀ ਵਾਸਤੇ ਕੋਈ ਪ੍ਰੈਸ ਨੋਟ ਜਾਂ ਮੰਗ ਪੱਤਰ ਜਾਰੀ ਦਿੱਤਾ ਗਿਆ ਨਹੀਂ ਭਾਜੀ ਅੱਪਾ ਅੱਜ ਇਸ ਕਰਕੇ ਸਾਰੇ ਛੋਟੇ ਵੀਰ ਭਰਾ ਥੋੜੇ ਘੱਟ ਇਕੱਠੇ ਹੋਏ ਆਂ ਕਿ ਸਾਰੇ ਇਕੱਠੇ ਹੋ ਗਏ ਇਸ ਕਰਕੇ ਕਿ ਸਾਰੇ ਇਕੱਠੇ ਸਾਡਾ ਸਾਥ ਦਿਓ ਕਿ ਸਾਨੂੰ ਤੰਗ ਨਾ ਕੀਤਾ ਜਾਵੇ ਕਿ ਆਪਾਂ ਜਿੱਥੇ ਜਾਂਦੇ ਆ ਸਾਰੇ ਚੌਂਕਾ ਦੇ ਵਿੱਚ ਪੁਲਿਸ ਦਾ ਨਾਕਾ ਲੱਗਾ ਆਇਆ ਵਾ ਨਾਕਾ ਲੱਗਨ ਕਰਕੇ ਘਰੋਂ ਹੀ ਨਹੀਂ ਆਪਾਂ ਨਿਕਲ ਸਕਦੇ ਬਾਹਰ ਨਹੀਂ ਜਾ ਸਕਦੇ ਕਿਧਰੇ ਮਾਲ ਲੱਦ ਕੇ ਕਿਸੇ ਦੇ ਘਰ ਨਹੀਂ ਜਾ ਸਕਦੇ ਸਮਾਨ ਛੱਡ ਨਹੀਂ ਸਕਦੇ ਸਾਨੂੰ ਰੋਟੀ ਖਾਣੀ ਅੰਨੀ ਕੋ ਹੋ ਗਈ 15 ਦਿਨ ਦੇ ਵਿੱਚ ਸਾਡੀ ਅੰਨੀ ਕੋ ਗੱਡੀਆਂ ਬੌਂਡ ਹੋ ਚੁੱਕਿਆ ਜਾਵਾ ਕਿ ਬਾਕੀ ਵੀਰ ਭਰਾ ਸਾਰੇ ਘਰ ਬੈ ਕੇ ਤੇ ਉੱਥੇ ਗੁਜ਼ਾਰਾ ਨਹੀਂ ਹੋ ਸਕਦਾ ਮੰਗ ਆਈਓ ਕਰਦੇ ਆ ਕਿ ਸਾਨੂੰ ਕਿ ਰੇਡੀਆਂ ਚਲਾਉਣ ਦੀ anumati ਦਿੱਤੀ ਜਾਵੇ ਕਿ ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨੇ ਤੇ ਐਕਸ਼ਨ ਲਿੱਤਾ ਜਾਵੇ ਤੇ ਸਾਨੂੰ ਕੰਮ ਕਰਨ ਦੀ anumati ਦੇਣ ਭਾਈ ਕੀ ਨਾਮ ਤੁਹਾਡਾ ਜਗਤਾਰ ਸਿੰਘ ਜੀ ਹਾਂ ਤੁਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਰੋਸ ਪ੍ਰਦਰਸ਼ਨ ਕਰ ਰਹੇ ਹੋ ਇਹ ਕੀ ਕਰ ਰਹੇ ਹੋ ਇਹ ਸਾਡੇ ਵੀਰ ਇਲਾਕੇ ਦੇ ਨੇ ਸਾਰੇ ਇੱਥੋਂ ਦੇ ਰੇਡੀਆਂ ਵਾਲੇ ਇਕੱਠੇ ਹੋਏ ਨੇ ਇਹਨਾਂ ਦੇ ਜਿਹੜਾ ਮੋਟਰਸਾਈਕਲ ਮੋਟਰਸਾਈਕਲ ਲੱਗਾ ਹੁੰਦਾ ਜੀ ਕੀ ਇਹ ਨੂੰ ਕਹਿੰਦੇ ਮੋਟਰਸਾਈਕਲ ਰੇਡੀ ਤੇ ਇਹਨਾਂ ਵੀਰਾਂ ਨੇ ਇਹ ਇਹਨਾਂ ਦੀ ਮੰਗ ਹੈ ਇਹਨਾਂ ਨੂੰ ਪੁਲਿਸ ਤੰਗ ਕਰਦੀ ਹੈ ਜਿੱਥੇ ਨੇ ਉੱਥੇ ਰੋਕਦੀ ਹੈ ਔਰ ਅੱਜਕੱਲ ਨਸ਼ਾ ਬਹੁਤ ਵਧ ਰਿਹਾ ਨਾ ਤੇ ਵਿਚਾਰੇ ਕੋਈ ਇਹੋ ਜਿਹਾ ਕੋਈ ਮੜਾ ਕਰਮ ਕਰਦੇ ਆ ਆਪਣੀ ਮਿਹਨਤ ਕਰਕੇ ਤਾਂ ਉਹ ਹੀ ਕਹੰਦੇ ਆ ਇਹੋ ਹੀ ਇਹਨਾਂ ਦਾ ਰੋਜ਼ਗਾਰ ਆ ਉਹ ਹੀ ਕਮਾਉਣਾ ਉਹ ਹੀ ਖਾਣਾ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹਨਾਂ ਵੀਰਾਂ ਦੀ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਇਹਨਾਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਕੰਮ ਕਰਕੇ ਤਾਂ ਆਪਣੀ ਰੋਟੀ ਖਾ ਸਕਣ। ਹਾਂ ਦੂਜੇ ਪਾਸੇ ਸਰਪ੍ਰਸ਼ਾਸਨ ਵੱਲੋਂ ਰੇਡੀਆਂ ਤੇ ਫੋਰਸੈਟ ਲਗਾਉਣੇ ਉਹਨਾਂ ਨੇ ਪਲਾਨ ਕੀਤੇ, ਬਣ ਕੀਤੇ ਹੋਏ ਨੇ ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਗੱਡੀਆਂ ਟੈਕਸ ਭਰ ਕੇ ਚਾਲ ਚੱਟ ਰਹੀਆਂ ਚਾਰਟਾਂ ਦੀ ਗੱਡੀਆਂ ਨੇ ਉਹੀ ਚੱਲਦੀਆਂ ਨੇ ਬਾਹਰ ਟੋਣ ਵਾਲੇ ਬਾਰੇ ਬਹੁਤਾ ਕੰਦੇ ਨਹੀਂ। ਸੋ ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਇਹ ਮੋਟਰਸਾਈਕਲ ਦੇ ਦੇਖੋ ਜੀ ਇਹ ਇਹ ਵਿਚਾਰੇ ਬਹੁਤ ਗਰੀਬ ਤਬਕੇ ਦੇ ਥੱਲੇ ਗਰੀਬੀ ਦੇ ਰੇਖਾ ਦੇ ਲੈਣ ਵਾਲੇ ਬੰਦੇ ਆ ਗੱਡੀਆਂ ਵੱਡੀਆਂ ਨਹੀਂ ਲੈ ਸਕਦੇ। ਚਲੋ ਇਹ ਜਿਗਾੜੂ ਜਿਹੜੀ ਚੀਜ਼ ਬਣੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ ਹੁਣ ਹੁਣ ਤੋਂ ਨਹੀਂ ਚੱਲੀ ਤੇ ਇਹਨਾਂ ਤੋਂ ਬਸ ਇੱਤੇ ਨਿਰਭਰ ਹੈਗੇ ਆ ਇਸ ਤੋਂ ਵੱਧ ਹੋਰੇ ਕੁਝ ਕਰ ਨਹੀਂ ਸਕਦੇ ਤੇ ਉਹ ਤੋਂ ਹੀ ਆਪਣਾ ਪਰਿਵਾਰ ਚਲਾਉਂਦੇ ਰੋਟੀ ਆਪਣੀ ਕਮਾ ਕੇ ਖਾਂਦੇ ਆ ਲੱਗਦਾ ਨੇ ਕਿ ਚਕਾੜੂ ਰੇੜੀਆਂ ਠੀਕ ਆ ਬਣਾਈਆਂ ਸੀ ਵਰਤਨ ਵਾਸਤੇ ਛੋਟਾ-ਮੋਟਾ ਸਮਾਨ ਛੋਣ ਵਾਸਤੇ ਪਰ ਕਈ ਵਾਰੀ ਹੱਥ ਤੋਂ ਜ਼ਿਆਦਾ ਸਮਾਨ ਢੋਆ ਜਾਂਦਾ ਜਿਸ ਨਾਲ ਕਾਫੀ ਨੁਕਸਾਨ ਵੀ ਹੁੰਦਾ ਐ ਐਕਸੀਡੈਂਟ ਵੀ ਹੁੰਦੇ ਨੇ ਕੀ ਗੱਲ ਉਹ ਚਲੋ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਦੀ ਹੋ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਆਪਣਾ ਓਵਰਲੋਡ ਨਾ ਪਾਇਆ ਜਾਵੇ ਸਹੀ ਤਰੀਕੇ ਨਾਲ ਆਪਣਾ ਸਹੀ ਜਿਹੜਾ ਜਾਨਵਰ ਹੈ ਜਿੰਨਾ ਕਿਤੇ ਆਪਣਾ ਪਾਸ ਹੈ ਗਾ ਲੋੜ ਉਹਨਾਂ ਨੂੰ ਚਲਾਉਣਾ ਹਾਂ ਕਈ ਮੋਟਰਸਾਈਕਲ ਜਿਵੇਂ ਸ਼ਹਿਰ ਦੇ ਵਿੱਚ ਚੋਰੀ ਹੁੰਦੇ ਨੇ ਤਾਂ ਅਕਸਰ ਦੇਖਿਆ ਜਾਂਦਾ ਕਿ ਲੋਕ ਪਿੰਡਾਂ ਦੇ ਲੋਕ ਜਾਂ ਰੇੜੀਆਂ ਤੇ ਕਿਲੋਨ ਵਾਸਤੇ ਖਰੀਦ ਲੈਂਦੇ ਨੇ ਕੀ ਇਹਨਾਂ ਡਾਕੂਮੈਂਟ ਉਹ ਹੋਣੇ ਜ਼ਰੂਰੀ ਨਹੀਂ ਸਾਰਿਆਂ ਦੇ ਹਾਂਜੀ ਹਾਂਜੀ ਸਾਰਿਆਂ ਕੋ ਡਾਕੂਮੈਂਟ ਹੈਗੇ ਜੀ ਹਾਂਜੀ ਜਿਹੜਾ ਬਿਨਾਂ ਡਾਕੂਮੈਂਟ ਦੇ ਉਹਨਾਂ ਦੇ ਫਿਰ ਚਲਾਉਣ ਉਹਨਾਂ ਦੀ ਉਹਨਾਂ ਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਸੋ ਹੁਣ ਮੰਗ ਕਰਦੇ ਪ੍ਰਸ਼ਾਸਨ ਹੁਣ ਮੰਗ ਇਹ ਹੋਵੇ ਇਹਨਾਂ ਨਜਾਇਜ਼ ਪਰੇਸ਼ਾਨ ਨਾ ਕੀਤਾ ਜਾਵੇ ਇਹ ਬਿਚਾਰੇ ਆਪਣਾ ਮਿਹਨਤ ਕਰਦੇ ਘਰੋਂ ਨਿਕਲਦੇ ਆ ਰੋਟੀ ਇਹਨਾਂ ਨੂੰ ਜਿੱਥੇ ਨਹੀਂ ਉੱਥੇ ਡਾਕੇ ਪਰੇਸ਼ਾਨ ਕੀਤਾ ਜਾਂਦਾ ਵਾ ਸਾਰੀ-ਸਾਰੀ ਦਿਹਾੜੀ ਵੇ ਇਹਨਾਂ ਨੂੰ ਕਹਿੰਦੇ ਤੁਹਾਡੀ ਰੇਡੀਆਂ ਬੈਨ ਕਰ ਦੇਣੀਆਂ ਵਾ ਇਦਾਂ ਕਰ ਦੇਣਾ ਉਦਾਂ ਕਰ ਦੇਣਾ ਤੇ ਇਹਨਾਂ ਵਾਤੀ ਇਹ ਪ੍ਰਸ਼ਾਸਨ ਨੂੰ ਮੱਤੇ ਆਪਣਾ ਅਪੀਲਿਆ ਵੀ ਇਹਨਾਂ ਨੂੰ ਜਿਹੜਾ ਵਾ ਕੰਮ ਕੀਤਾ ਕਰਨ ਲਈ ਆ ਅੱਜ ਕਿੰਨੇ ਦਾ ਤੁਹਾਡਾ ਰੋਜ਼ ਪ੍ਰਦਰਸ਼ਨ ਕੋਈ ਆਇਆ ਤੁਹਾਨੂੰ ਮਿਲਣ ਵਾਸਤੇ ਨਹੀਂ ਅਜੇ ਤੱਕ ਕੋਈ ਨਹੀਂ ਜਿਆ